ਇਸ ਗਤੀਵਿਧੀ ਵਿੱਚ ਅਸੀਂ ਦੇਖਾਂਗੇ ਕਿ ਧੁਨੀ ਕੰਪਨ ਤੋਂ ਉਤਪੰਨ ਹੁੰਦੀ ਹੈ। ਇਸ ਦੇ ਲਈ ਸਾਨੂੰ ਇੱਕ ਡੱਬਾ ਤੇ ਇੱਕ ਰਬੜ ਬੈਂਡ ਚਾਹੀਦਾ ਹੈ। ਨਾਲ ਹੀ ਮੇਰੇ ਕੋਲ ਇਹ ਦੋ ਚੌਕ ਵੀ ਨੇ, ਹਾਲਾਂਕਿ ਤੁਸੀਂ ਇਸ ਦੀ ਜਗ੍ਹਾ ਤੇ ਦੋ ਪੈਨ ਵੀ ਲੈ ਸਕਦੇ ਹੋ। ਹੁਣ ਇਸ ਰਬੜ ਬੈਂਡ ਨੂੰ ਖਿੱਚ ਕੇ ਇਸ ਡੱਬੇ ਦੇ ਉੱਪਰ ਲਗਾ ਦਿੰਦਾ ਹਾਂ। ਇਸ ਤੋਂ ਬਾਅਦ ਮੈਂ ਡੱਬੇ ਤੇ ਰਬੜ ਬੈਂਡ ਦੇ ਵਿਚਕਾਰ ਇਹ ਦੋ ਚੌਕ ਲਗਾ ਦਿੰਦਾ ਹਾਂ। ਇਸ ਤੋਂ ਬਾਅਦ ਜਦੋਂ ਆਪਾਂ ਰਬੜ ਬੈਂਡ ਨੂੰ ਖਿੱਚ ਕੇ ਛੱਡਾਂਗੇ ਤਾਂ ਇਹ ਕੰਪਨ ਕਰਨ ਲੱਗੇਗਾ, ਜਿਸ ਨਾਲ ਸਾਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ। ਪਰ ਜਦੋਂ ਰਬੜ ਬੈਂਡ ਕੰਪਨ ਕਰਨਾ ਬੰਦ ਕਰ ਦਿੰਦਾ ਹੈ ਤਾਂ ਸਾਨੂੰ ਕੋਈ ਆਵਾਜ਼ ਸੁਣਾਈ ਨਹੀਂ ਦਿੰਦੀ। ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਧੁਨੀ ਕੰਪਨ ਤੋਂ ਉਤਪੰਨ ਹੁੰਦੀ ਹੈ। ਸੰਗੀਤ ਦੇ ਜ਼ਿਆਦਾਤਰ ਸਾਜ਼ਾਂ ਵਿੱਚ ਵੀ ਕੋਈ ਨਾ ਕੋਈ ਕੰਪਨ ਕਰਨ ਵਾਲਾ ਭਾਗ ਹੁੰਦਾ ਹੈ, ਜਿਸ ਤੋਂ ਧੁਨੀ ਉਤਪੰਨ ਹੁੰਦੀ ਹੈ। ਆਓ ਆਪਾਂ ਅਲੱਗ-ਅਲੱਗ ਸਾਜ਼ਾਂ ਦੀ ਆਵਾਜ਼ ਸੁਣ ਕੇ ਇਸ ਨੂੰ ਸਮਝਦੇ ਹਾਂ। ਅਸੀਂ ਇੱਥੇ ਇਹ ਵੀ ਸਮਝ ਸਕਦੇ ਹਾਂ ਕਿ ਸਾਜ਼ ਵਿੱਚ ਕਿਹੜਾ ਭਾਗ ਕੰਪਨ ਕਰ ਰਿਹਾ ਹੈ ਜਿਸ ਤੋਂ ਧੁਨੀ ਉਤਪੰਨ ਹੋ ਰਹੀ ਹੈ। ਤਾਂ ਸਭ ਤੋਂ ਪਹਿਲਾਂ ਸੁਣਦੇ ਹਾਂ ਸਿਤਾਰ। ਸਿਤਾਰ ਵਜਾਉਣ ਲਈ ਸਾਨੂੰ ਸਿਤਾਰ ਦੀਆਂ ਤਾਰਾਂ ਨੂੰ ਖਿੱਚ ਕੇ ਛੱਡਣਾ ਪੈਂਦਾ ਹੈ ਤੇ ਜਦੋਂ ਇਹ ਤਾਰਾਂ ਕੰਪਨ ਕਰਦੀਆਂ ਨੇ ਤਾਂ ਸਾਨੂੰ ਆਵਾਜ਼ ਸੁਣਾਈ ਦਿੰਦੀ ਹੈ। ਇਸ ਤੋਂ ਬਾਅਦ ਆਓ ਗਿਟਾਰ ਨੂੰ ਦੇਖੀਏ। ਇਹ ਵੀ ਸਿਤਾਰ ਦੀ ਤਰ੍ਹਾਂ ਹੀ ਵਜਾਇਆ ਜਾਂਦਾ ਹੈ, ਯਾਨੀ ਇਸ ਵਿੱਚ ਵੀ ਸਾਨੂੰ ਤਾਰਾਂ ਨੂੰ ਖਿੱਚ ਕੇ ਛੱਡਣਾ ਪੈਂਦਾ ਹੈ, ਜਿਸ ਨਾਲ ਤਾਰਾਂ ਵਿੱਚ ਕੰਪਨ ਹੁੰਦਾ ਹੈ ਤੇ ਧੁਨੀ ਉਤਪੰਨ ਹੁੰਦੀ ਹੈ। ਆਓ ਹੁਣ ਆਪਾਂ ਤਬਲੇ ਦੀ ਆਵਾਜ਼ ਸੁਣਦੇ ਹਾਂ। ਪਰ ਇੱਥੇ ਤੁਹਾਡੇ ਮਨ ਵਿੱਚ ਇਹ ਸਵਾਲ ਆ ਸਕਦਾ ਹੈ ਕਿ ਤਬਲੇ ਵਿੱਚ ਕਿਹੜਾ ਭਾਗ ਕੰਪਨ ਕਰਦਾ ਹੈ। ਅਸਲ ਵਿੱਚ ਜਦੋਂ ਅਸੀਂ ਇਸ ਸਾਜ਼ ਦੀ ਉੱਪਰੀ ਸਤ੍ਹਾ ਤੇ ਆਪਣਾ ਹੱਥ ਮਾਰਦੇ ਹਾਂ ਤਾਂ ਇਸ ਦੀ ਇਸ ਉੱਪਰੀ ਸਤ੍ਹਾ ਵਿੱਚ ਕੰਪਨ ਹੋਣ ਲੱਗਦਾ ਹੈ ਅਤੇ ਇਸੇ ਕਾਰਨ ਇਸ ਵਿੱਚ ਧੁਨੀ ਉਤਪੰਨ ਹੁੰਦੀ ਹੈ। ਤੇ ਆਓ ਹੁਣ ਇਸ ਜ਼ਾਈਲੋਫੋਨ ਨੂੰ ਦੇਖੀਏ। ਜ਼ਾਈਲੋਫੋਨ ਇੱਕ ਲੱਕੜ ਦੇ ਫਰੇਮ ਤੇ ਲੱਕੜ ਨਾਲ ਬਣੇ ਵਿਸ਼ੇਸ਼ ਡੰਡਿਆਂ ਨਾਲ ਪ੍ਰਹਾਰ ਕੀਤਾ ਜਾਂਦਾ ਹੈ। ਇਸ ਨਾਲ ਲੱਕੜ ਦੇ ਫਰੇਮ ਵਿੱਚ ਕੰਪਨ ਹੁੰਦਾ ਹੈ, ਜਿਸ ਨਾਲ ਧੁਨੀ ਉਤਪੰਨ ਹੁੰਦੀ ਹੈ, ਜੋ ਕੁਝ ਇਸ ਤਰ੍ਹਾਂ ਸੁਣਾਈ ਦਿੰਦੀ ਹੈ। ਤਾਂ ਇਸ ਤਰ੍ਹਾਂ ਦੇ ਕਈ ਹੋਰ ਸਾਜ਼ਾਂ ਨੂੰ ਅਸੀਂ ਦੇਖ ਸਕਦੇ ਹਾਂ, ਪਰ ਇਸ ਗਤੀਵਿਧੀ ਨਾਲ ਤੁਸੀਂ ਸਮਝ ਗਏ ਹੋਵੋਗੇ ਕਿ ਧੁਨੀ ਕੰਪਨ ਤੋਂ ਉਤਪੰਨ ਹੁੰਦੀ ਹੈ।